ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬੂਹ ਪਿੰਡ ਦੋਸਤੋ ਲਾਗੇ ਹਰੀਕੇ ਵੀ ਲੱਗਦਾ ਵਾ ਤੇ ਇਧਰੋਂ ਦੋਸਤੋ ਕੁੱਤੀ ਵਾਲਾ ਪਿੰਡ ਵੀ ਲਾਗੇ ਆ, ਸਭਰਾ ਪਿੰਡ ਵੀ ਲਾਗੇ ਆ, ਸਾਰੇ ਪਿੰਡ ਮਖੂ ਵੀ ਲਾਗੇ ਪੈਂਦਾ ਵਾ। ਸੋ ਦੋਸਤੋ, ਭਾਜੀ ਮੇਹਰ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਸੱਜਰ ਸੂਈ ਮੱਝ ਦਿਖਾਉਣੀ ਹੈ। ਜ਼ਿਆਦਾ ਜਾਣਕਾਰੀ ਲਈ ਆਪਾਂ ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੇ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ, ਕਰਦੇ ਆ ਵੀਰ ਨਾਲ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਕਿ ਦੋਸਤੋ ਮੱਝ ਵੀ ਚੰਗੇ ਕੱਦ ਕਾਠ ਦੀ ਹੈ, ਹਰਿਆਣੇ ਚੋਂ ਵੀਰ ਕਹਿੰਦਾ ਆਪਾਂ ਲਿਆਂਦੀ ਹੈ, ਪਿਓਰ ਮੋਹਰਾ ਨਸਲ ਦੀ। ਇੱਕ ਵਾਰੀ ਦੋਸਤੋ ਨਿਸ਼ਾਨੀਆਂ ਸਾਰੀਆਂ ਤੁਹਾਨੂੰ ਚੈੱਕ ਕਰਾਦਾਂ। ਮੱਝ ਦੀ ਫੇਸ ਕੁਆਲਿਟੀ ਚੈੱਕ ਕਰ ਲਓ, ਚਾਰੇ ਖੁਰ ਮੱਝ ਦੇ ਚੈੱਕ ਕਰ ਲਓ, ਕਾਲੇ ਬਿਲਕੁਲ ਬਲੈਕ, ਪੂਛ ਤੱਕ ਮੱਝ ਪੂਰੀ ਜੈਡ ਬਲੈਕ ਹੈ। ਥਣਾਂ ਦਾ ਸਾਈਜ਼ ਵੀ ਚੰਗਾ, ਅਡਰ ਕੁਆਲਿਟੀ ਵੀ ਚੰਗੀ। ਸ਼ਾਮਾਂ ਦਾ ਟਾਈਮ ਹੈ ਦੋਸਤੋ, ਵੀਡੀਓ ਬਣਾਉਣ ਦਾ ਤਕਰੀਬਨ ਕੋਈ ਟਾਈਮ ਹੋਊਗਾ 5:30 ਵਜੇ ਦਾ। ਅਜੇ ਦੋਸਤੋ ਚਵਾਈ ਹੋਣੀ ਬਾਕੀ ਹੈ ਮੱਝ ਦੀ। ਤੇ ਦੋਸਤੋ ਜੇ ਮੱਝ ਦਾ ਤੁਹਾਨੂੰ ਬਾਡੀ ਸਟਰਕਚਰ ਦਿਖਾਵਾਂ ਤੇ ਬਹੁਤ ਵੱਡੇ ਕੱਦ ਕਾਠ ਦੀ। ਸੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਸ ਮੱਝ ਦੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਭਾਈ, ਠੀਕ ਠਾਕ?
ਹਾਂਜੀ, ਵਧੀਆ ਜੀ, ਵਧੀਆ ਭਾਈ।
ਇਹ ਭਾਜੀ ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਐਡਰੈਸ ਜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਬੂਹ।
ਹਾਂਜੀ। ਹਾਂਜੀ। ਨਾਮ ਹੀ ਦੱਸ ਦਿਓ ਭਾਜੀ ਆਪਣਾ।
ਨਾਮ ਮੇਹਰ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ।
82641 17353।
ਹਾਂਜੀ। ਠੀਕ ਹੈ ਜੀ।
94635 62272।
ਠੀਕ ਹੈ ਜੀ। ਅੱਛਾ ਵੀਰ ਜੀ, ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਮਾੜਾ ਮੋਟਾ ਕਰ ਲਈਦਾ ਜੀ।
ਠੀਕ ਹੈ ਜੀ। ਅੱਛਾ, ਇਹ ਮੱਝ ਆਪਾਂ ਖਰੀਦ ਕੇ ਲਿਆਂਦੀ ਕਿ ਘਰ ਦੀ?
ਹਾਂਜੀ, ਖਰੀਦੀ ਹੈ ਜੀ।
ਠੀਕ ਹੈ ਜੀ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਜੀ 10 ਦਿਨ ਇਹਨੂੰ।
10 ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਕੀ ਦਿੱਤਾ ਨੇ?
ਹਾਂ, ਬੱਚਾ ਕੱਟੀ ਜੀ ਮਗਰ।
ਠੀਕ ਹੈ ਜੀ। ਦੋਸਤੋ 10 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ, ਬੱਚਾ ਦੀ ਕੱਟੀ ਹੈ, ਕੱਟੀ ਵੀ ਦੋਸਤੋ ਬਹੁਤ ਖੂਬਸੂਰਤ ਹੈ। ਇਹ ਵੀਰ ਜੀ ਕਿੰਨਾ ਕੁ ਦੁੱਧ ਤਿਆਰ ਹੈ ਹੁਣ ਥੱਲੇ?
ਦੁੱਧ ਜੀ ਇਹਦੇ ਥੱਲੇ ਜਿਹੜਾ ਚੋ ਲੈਣਾ ਆਪਾਂ ਉਹ 14 ਗੜਵੀਆਂ ਪੱਕਾ ਇਹ ਮਿਣਾ ਸਕਦੇ ਹਾਂ।
ਅੱਛਾ ਜੀ, ਵਿਖਾਵਾ ਤੇ ਵੈਸੇ ਜ਼ਿਆਦਾ ਕਰਦੀ ਹੈ।
ਵਿਖਾਵਾ ਤਾਂ ਜ਼ਿਆਦਾ 15 ਦਾ ਵੀ ਕਰ ਜਾਂਦੀ ਏ।
ਹਾਂਜੀ।
14 ਗੜਵੀਆਂ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਇਹਨੂੰ ਤੋਰੀਏ, ਖੋਲ੍ਹ ਕੇ ਦਿਖਾਈਏ ਕਰੀ, ਫਿਰ ਆਪਾਂ ਬਾਕੀ ਗੱਲਬਾਤ ਕਰਦੇ ਹਾਂ। ਦੋਸਤੋ 10 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ ਤੇ ਦੁੱਧ ਜਿਹੜਾ ਮਿੰਤੀ ਵਾਲਾ ਵਾ 14 ਲੀਟਰ ਦੀ ਵੀਰ ਕਹਿੰਦਾ ਆਪਾਂ ਗਾਰੰਟੀ ਵੀ ਦੇ ਦਾਂਗੇ। ਕੱਦ ਕਾਠ ਚੰਗਾ ਵਾ, ਅਡਰ ਕੁਆਲਿਟੀ ਵੀ ਚੰਗੀ ਹੈ ਮੱਝ ਦੀ, ਬਣਤਰ ਵੀ ਦੋਸਤੋ ਮੱਝ ਦੀ ਬਹੁਤ ਵਧੀਆ ਵਾ। ਮੋੜ ਲਓ ਭਾਜੀ, ਮੋੜ ਲਓ, ਮੋੜ ਲਓ। ਦੋਸਤੋ ਸਾਰੀ ਮੱਝ ਜੈਡ ਬਲੈਕ ਹੈ, ਹਰਿਆਣੇ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਖਰੀਦ ਕੇ ਲਿਆਂਦੀ ਹੈ। ਪੂਰੇ ਫੁੱਲ ਹੈਵੀ ਬਾਡੀ weight ਦੀ ਹੈ। ਥਣਾਂ ਦੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਦੋਸਤੋ, ਤੁਹਾਨੂੰ ਇੱਕ ਵਾਰ ਦੂਰ ਤੋਂ ਦਿਖਾ ਦਿੰਦਾ ਮੱਝ ਦਾ ਸਟ੍ਰੈਚ, ਤੁਸੀਂ ਚੈੱਕ ਕਰ ਸਕਦੇ। ਖਲੋਤੀ ਮੱਝ ਵੀ ਦੋਸਤੋ ਐਂ ਲੱਗਦੀ ਜਿਵੇਂ ਹਾਥੀ ਦਾ ਬੱਚਾ ਬੱਧਾ ਹੁੰਦਾ ਘਰ 'ਚ। ਅੱਛਾ ਭਾਜੀ, ਕੋਈ ਭੂਰ ਛੱਟਾ, ਕੋਈ ਥਣ ਵੱਧ ਘੱਟ?
ਨਹੀਂ, ਥਣ ਤਾਂ ਜੀ ਸਾਰੇ ਠੀਕ ਠਾਕ ਨੇ ਤੇ ਮਾੜੀ ਮੋਟੀ ਨਾਰਮਲ ਜਿਹੀ ਭੂਰ ਹੈਗੀ।
ਭੂਰ ਮਾੜੀ ਮੋਟੀ ਮਾਰਦੀ ਹੈ ਨਾ?
ਹਾਂਜੀ, ਹਾਂਜੀ।
ਇਹ ਇੱਕ ਥਣ ਚੋਂ ਕਿ ਦੋਵਾਂ 'ਚ?
ਨਹੀਂ, ਦੋ ਮਗਰਲੇ ਦੋ ਥਣਾਂ 'ਚ।
ਮਗਰਲੇ ਦੋਵਾਂ ਥਣਾਂ 'ਚ।
ਹਾਂਜੀ, ਹੈਗੀ ਥੋੜ੍ਹੀ।
ਠੀਕ ਹੈ ਜੀ।
ਹਾਂਜੀ।
ਜੇ ਕੋਈ ਦਬਾ ਕੇ ਚੋਵੇ ਤੇ ਫੇਰ ਤੇ ਮੇਰੇ ਹਿਸਾਬ ਨਾਲ ਨਹੀਂ ਹੁੰਦੀ ਹੋਣੀ।
ਹਾਂਜੀ, ਸ਼ਾਇਦ ਉਹ ਚੋਣ ਚੋਣ ਦਾ ਵੀ ਫਰਕ ਹੋ ਜਾਂਦਾ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂ, ਚੋਣ ਚ ਮਾੜਾ ਜਿਹਾ ਵੀ ਹੋ ਜਾਂਦਾ ਥੋੜ੍ਹਾ ਜਿਹਾ, ਦਬਾ ਵੀ ਲੈ ਲੈਂਦੀ ਏ।
ਠੀਕ, ਠੀਕ, ਠੀਕ ਹੈ ਜੀ। ਅੱਛਾ, ਤੇ ਵੀਰ ਜੀ, ਕਿੰਨਾ ਮੁੱਲ ਰੱਖਿਆ ਤਾ?
ਮੁੱਲ ਜੀ ਕਰਨ ਨੂੰ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ।
ਹਾਂਜੀ।
ਭਾਵੇਂ ਲੱਖ ਕਰਾ ਲਓ, 1,10,000 ਕਰਾ ਲਓ, ਪਰ 90,000 ਦੀ ਮੱਝ ਦੇ ਦਾਂਗੇ।
90,000 ਦੀ। ਹਾਂਜੀ। 90,000 ਚੋਂ ਮਾਣ ਤਾਣ ਹੋ ਜਾਊਗਾ?
ਹੋ ਜੂ ਮਾਣ ਤਾਣ।
ਠੀਕ ਹੈ ਜੀ।
ਹਾਂਜੀ।
ਦੋਸਤੋ, ਮੁੱਲ ਤੇ ਵੀਰ ਕਹਿੰਦਾ ਭਾਵੇਂ ਲੱਖ ਰੁਪਈਆ, ਐਡੀ ਮੱਝ ਦਾ ਲੋਕੀ ਲੱਖ ਲੱਖ ਵੀ ਮੰਗੀ ਜਾਂਦੇ ਆ, ਪਰ ਮੁੱਲ ਜਿਹੜਾ ਵੀਰ ਨੇ ਕੀਤਾ ਬਿਲਕੁਲ ਨਾਰਮਲ ਕੀਤਾ ਵਾ। 90,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਉਹਦੇ ਵਿੱਚੋਂ ਵੀ ਵੀਰ ਕਹਿੰਦਾ ਕੋਈ ਜਿਹੜਾ ਭੈਣ ਭਰਾ ਆਊਗਾ ਉਹਦਾ ਮਾਣ ਤਾਣ ਹੋ ਜਾਊਗਾ। ਦੱਸ ਹੀ ਦਿੱਤੀ ਹੈ ਵੀਰ ਨੇ ਤੁਹਾਨੂੰ ਡਿਟੇਲ ਦੋਸਤੋ ਵੀ ਦੋਵਾਂ ਮਗਰਲੇ ਥਣਾਂ ਚੋਂ ਮਾੜੀ ਜਿਹੀ ਭੂਰ ਆ। ਪਤਾ ਨਹੀਂ ਇਹ ਵੀਰ ਦੇ ਕੋਲੋਂ ਚੋਣ ਦੇ ਵਿੱਚ ਆ ਕਿ ਜਾਂ ਇਹ ਮਗਰੋਂ ਭੂਰ ਆਈ ਆ, ਇਸ ਗੱਲ ਦਾ ਨਹੀਂ ਪਤਾ ਦੋਸਤੋ। ਬਾਕੀ ਜਿਹੜਾ ਵੀ ਵੀਰ ਆਊਗਾ, ਨੰਬਰ ਵੀਰ ਦਾ ਆਪਾਂ ਸਕਰੀਨ ਤੇ ਚਲਾ ਦਾਂਗੇ। ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਆ ਕੇ ਕਰ ਲੈਣੀ ਹੈ। ਚੰਗੇ ਕੱਦ ਕਾਠ ਦੀ ਹੈ। ਬੱਚਾ ਵੀ ਦੋਸਤੋ ਇਹਨੇ ਕੱਟੀ ਦਿੱਤੀ ਹੈ। ਕੱਟੀ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ। ਕੱਟੀ ਵੀ ਦੋਸਤੋ ਪਿਓਰ ਆ ਮੋਹਰਾ ਦੀ। ਕੱਦ ਕਾਠ ਦੋਸਤੋ ਮੱਝ ਦਾ ਤੁਹਾਨੂੰ ਮੈਂ ਦੂਰੋਂ ਹੋ ਕੇ ਦਿਖਾ ਦਿੰਦਾ। ਪੂਰੀ ਫੁੱਲ ਮੱਝ ਕੈਮਰੇ ਦੇ ਵਿੱਚ ਦੋਸਤੋ ਆਉਂਦੀ ਹੈ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ